ਟੈਸਟ 'ਚ ਕਹਿੰਦੇ ਵੀ ਵਧੀਆ ਸੀ, ਖੇਡੇ ਬਹੁਤ ਵਧੀਆ ਮੁੰਡੇ, ਸੈਂਕੜੇ ਵੀ ਤੇ ਫਿਫਟੀਆਂ ਵੀ ਚੰਗੀਆਂ ਲਾਈਆਂ ਨੇ, ਪਰ ਚਲੋ ਮੈਚ ਡਰਾ ਹੋ ਗਿਆ।
ਨਹੀਂ, ਦੇਖੋ, ਇਹ ਜਿਹੜਾ ਮੈਚ ਸੀਗਾ ਨਾ, ਇਹ ਮੈਚ ਇੰਡੀਆ ਡਰਾ ਹੀ ਕਰਾ ਸਕਦਾ ਸੀ, ਜਿੱਤ ਤੇ ਸਕਦਾ ਹੀ ਨਹੀਂ ਸੀ।
ਹੂੰ ਹੂੰ
ਜਿਸ ਤਰ੍ਹਾਂ ਉਹਨਾਂ ਨੇ ਪਹਿਲੀ ਪਾਰੀ 'ਚ ਗੋਰਿਆਂ ਨੇ ਰਨ ਮਾਰੇ, ਮੈਚ ਦਾ ਮਤਲਬ ਕਿ ਪਲਟ ਹੀ ਗਿਆ ਸੀਗਾ, ਤਾਂ ਇਹ ਡਰਾਅ ਵਾਸਤੇ ਹੀ ਖੇਡ ਸਕਦੇ ਸੀਗੇ।
ਜੀ। ਪਲਟ ਗਿਆ ਸੀ, ਇੱਕ ਪਾਸੜ ਦੇ ਹੋ ਗਿਆ ਸ਼ੁਰੂ 'ਚ। ਹੂੰ।
ਸ਼ੁਰੂਆਤੀ ਦੋ ਵਿਕਟਾਂ ਨਿਕਲ ਗਈਆਂ, ਦੋ ਓਪਨਰ ਜਿਹੜੇ ਸੀ ਉਹ ਸਸਤੇ 'ਚ ਨਿਬੜ ਗਏ ਸ਼ਾਇਦ ਇੱਕ ਓਵਰ ਦੇ ਵਿੱਚ ਹੀ।
ਜੀ। ਹੂੰ
ਉਸ ਤੋਂ ਬਾਅਦ ਜਿਹੜੀ ਪਾਰਟਨਰਸ਼ਿਪ ਹੋਈ ਰਾਹੁਲ ਤੇ ਗਿੱਲ ਦੀ, ਉਹਨੇ ਕਿਤੇ ਨਾ ਕਿਤੇ ਮਤਲਬ ਕਿ ਇਹਨਾਂ 'ਚ ਉਤਸ਼ਾਹ ਭਰ ਦਿੱਤਾ ਕਿ ਡਰਾਅ ਕੀਤਾ ਜਾ ਸਕਦਾ।
ਹੂੰ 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 ਬਿਲਕੁਲ।
ਜਦੋਂ ਪਲੇਅਰ ਜਾਂ ਟੀਮ ਦੇ ਮਾਈਂਡ 'ਚ ਇਹ ਮਤਲਬ ਕਿ ਚੀਜ਼ ਆ ਜਾਂਦੀ ਹੈ ਨਾ, ਕੀਤਾ ਜਾ ਸਕਦਾ ਹੈ ਸਰ, ਤਾਂ ਫਿਰ ਬਈ ਮਤਲਬ ਹੋ ਜਾਂਦਾ ਹੈ।
ਜੀ ਜੀ। ਫਿਰ ਹੋ ਜਾਂਦਾ ਹੈ ਕਈ ਵਾਰੀ। ਜੀ।
ਸੋ ਗੱਲ ਇਹ ਹੈ ਕਿ ਗਾਵਸਕਰ ਦੀ ਵੀ ਇੱਕ ਪਾਰੀ ਮੈਨੂੰ ਧੁੰਦਲੀ ਜਿਹੀ ਇਸ ਤਰ੍ਹਾਂ ਦੀ ਯਾਦ ਹੈ ਕਿ ਵੈਸਟ ਇੰਡੀਜ਼ ਵਾਲਿਆਂ ਨੇ ਆਖ ਕੇ ਸੀਰੀਜ਼ ਇੱਕ ਪਵਾਈ ਸੀ, ਭੁੱਲੇ ਚੁੱਕੇ ਕਿਤੇ ਇੰਡੀਆ ਪਤਾ ਨਹੀਂ ਇੱਕ ਅੱਧਾ ਟੈਸਟ ਜਿੱਤ ਆਇਆ ਸੀ, ਉਹਨਾਂ ਨੇ ਆਖ ਕੇ ਸੀਰੀਜ਼ ਇੰਡੀਆ 'ਚ ਰਖਵਾਈ ਸੀ ਤੇ ਫਿਰ ਮਤਲਬ ਕਿ ਹਾਰ ਵੀ ਗਏ ਪਹਿਲਾ ਟੈਸਟ ਬਹੁਤ ਬੁਰੀ ਤਰ੍ਹਾਂ ਸ਼ਾਇਦ, ਪਰ ਜਿਹੜਾ ਦੂਜਾ ਸੀਗਾ ਉਹਦੇ 'ਚ ਸੁਨੀਲ ਗਾਵਸਕਰ ਜੋ ਖੇਡ ਖੇਡਿਆ ਸੀਗਾ, ਕਿਆ ਹੀ ਬਾਤਾਂ, ਤੇ ਉਹਨਾਂ ਦਾ ਜਿਹੜਾ ਅਟੈਕ ਸੀਗਾ, ਇਹ ਲਗਭਗ ਵੈਸੀ ਹੀ ਕਹਾਣੀ ਸੀਗੀ ਮੇਰੇ ਖਿਆਲ ਦੇ ਨਾਲ
ਹੂੰ ਹੂੰ। ਜੀ। ਹੂੰ ਹੂੰ।
ਕਿ ਗੋਰਿਆਂ ਨੂੰ ਉਮੀਦ ਨਹੀਂ ਸੀ ਵੀ ਇਹ ਚਿੱਚੜ ਹੀ ਬਣ ਜਾਣਗੇ।
ਜੀ।
ਉਹ ਰਾਹੁਲ ਗਿਆ ਤੇ ਪਿੱਛੇ ਮਤਲਬ ਆ ਗਿਆ ਸੁੰਦਰ, ਸੁੰਦਰ ਤੇ ਵੈਸੇ ਹੀ ਬੜਾ ਸੁੰਦਰ ਹੈ।
ਹਾਂ ਜੀ ਜੀ।
ਸੁੰਦਰ ਤੋਂ ਬਾਅਦ ਗਿੱਲ ਗਿਆ ਤੇ ਜਡੇਜਾ ਆ ਗਿਆ, ਇਹਨਾਂ ਦੋਨਾਂ ਨੇ ਮੈਚ ਪਲਟੀ ਦਿੱਤਾ।
ਹੂੰ। ਬਿਲਕੁਲ।
ਫਿਰ ਗਿੱਲ ਨੇ ਜੋ ਕਾਰਨਾਮੇ ਕੀਤੇ ਉਹ ਤੇ ਬਾ ਕਮਾਲ ਹੈ ਸਰ। ਬ੍ਰੈਡਮੈਨ ਵਾਲੇ ਗਰੁੱਪ 'ਚ ਐਡੀ ਛੋਟੀ ਉਮਰ 'ਚ ਸ਼ਾਮਲ ਹੋ ਜਾਣਾ ਸਰ, 722 ਰਨ ਬਣਾ ਚੁੱਕਾ ਹੈ, ਸ਼ਾਇਦ ਬ੍ਰੈਡਮੈਨ ਦਾ ਰਿਕਾਰਡ ਵੀ ਤੋੜ ਸਕਦਾ ਅਗਲੇ ਮੈਚ ਦੇ ਵਿੱਚ, ਜਿਹੜਾ ਵਰਲਡ ਰਿਕਾਰਡ ਹੈ ਇੱਕ ਪਾਰੀ ਦੀ, ਸੌਰੀ, ਇੱਕ ਸੀਰੀਜ਼ ਦੇ ਵਿੱਚ ਰਨਾਂ ਵਾਲਾ।
ਹਾਂ ਬਿਲਕੁਲ, ਉਹ ਤਾਂ ਬਹੁਤ ਵੱਡੀ ਗੱਲ ਹੈ। ਹੂੰ ਹੂੰ। ਜੀ। ਸੀਰੀਜ਼ ਦੇ ਵਿੱਚ।
ਤੇ ਇਹ ਪਹਿਲਾ ਐਸਾ ਕਪਤਾਨ ਆ ਜਿਹਨੇ ਡੈਬਿਊ ਸੀਰੀਜ਼ ਦੇ ਵਿੱਚ ਹੀ 4 ਸੈਂਚਰੀਆਂ ਲਾਈਆਂ ਨੇ।
ਹੂੰ।
ਸੁਨੀਲ ਗਵਾਸਕਰ ਜਾਂ ਇਹਨਾਂ ਦੇ ਕਲੱਬ 'ਚ ਚਲੇ ਜਾਣਾ ਸਰ ਬਹੁਤ ਵੱਡੀ ਗੱਲ ਹੈ।
ਬਿਲਕੁਲ ਜੀ। ਸਟਾਰਟ ਹਜੇ ਤਾਂ ਸਟਾਰਟਿੰਗ ਉਮਰ ਕਹਿ ਸਕਦੇ ਹਾਂ।
ਜਡੇਜਾ 5 ਪਾਰੀਆਂ 'ਚ 50 ਮਾਰ ਚੁੱਕਾ ਹੈ, ਉਹ ਗੈਰੀ ਸੋਬਰਸ ਦੇ ਕਲੱਬ 'ਚ ਚਲਾ ਗਿਆ ਜੀ ਉਹਦੇ ਬਰਾਬਰ।
ਹੂੰ। ਜੀ।
ਤਾਂ ਮਤਲਬ ਕਿ ਕਈ ਚੀਜ਼ਾਂ ਹੁੰਦੀਆਂ।
ਹੂੰ।
ਅਸਲ 'ਚ ਮੈਂ ਹਮੇਸ਼ਾ ਹੀ ਕਹਿੰਦਾ ਹੁੰਦਾ ਕਿ ਕ੍ਰਿਕਟ, ਟੈਸਟ ਕ੍ਰਿਕਟ ਹੀ ਕ੍ਰਿਕਟ ਹੈ, ਦੂਜੀਆਂ ਤਾਂ ਇਹਦੇ ਵਿੱਚੋਂ ਹੀ ਨਿਕਲੀਆਂ ਨੇ, ਉਹ ਰੋਮਾਂਚ ਪੈਦਾ ਕਰਦੀਆਂ ਨੇ, ਗਲੈਮਰਸ ਉਹਦੇ ਵਿੱਚ ਜ਼ਿਆਦਾ ਹੈ।
<laughs> ਸਹੀ ਗੱਲ ਹੈ, ਇੱਥੇ ਹੀ ਪਤਾ ਲੱਗਦਾ। ਹੂੰ।
ਅਸਲੀ ਸਰ ਇਹੀ ਕ੍ਰਿਕਟ ਦਾ ਮਜ਼ਾ ਹੁੰਦਾ ਹੈ।
ਜੀ।
ਟੈਸਟ ਜਦੋਂ ਤੁਸੀਂ ਦੇਖੋਗੇ ਤਾਂ ਦੇਖੋ ਕਿੰਨਾ ਕਰਾਊਡ ਸੀ ਕੱਲ੍ਹ, ਓ ਹੋ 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 ਹੋ, ਅੰਗਰੇਜ਼ ਬੀਰਾਂ ਬੂਰਾਂ ਲੈ ਕੇ ਵੀਕਐਂਡ ਤੇ ਪਹੁੰਚੇ ਹੋਏ ਸਨ ਕਿ ਜਸ਼ਨ ਮਨਾਏ ਜਾਣਗੇ, ਉਹਨਾਂ ਨੂੰ ਪਤਾ ਹੀ ਨਹੀਂ ਸੀਗਾ ਵੀ ਮੁੰਡੇ ਤੇ ਕੁਝ ਹੋਰ ਸੋਚ ਕੇ ਨਿਤਰੇ ਨੇ।
ਹੂੰ। <laughs> ਮਨਾਉਣ। ਜੀ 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 ਜੀ। ਖੈਰ ਬਿਲਕੁਲ ਬਿਲਕੁਲ ਜੀ। ਚਲੋ ਜੀ, ਹਾਰ ਤੋਂ ਵੀ ਬਚੇ, ਡਰਾ ਵੀ ਹੋਇਆ ਤੇ ਜਿਹੜੀ ਗੇਮ ਖੇਡੀ ਉਹ ਵੀ ਬਹੁਤ ਵਧੀਆ ਸੀ।
ਕਈ ਵਾਰੀ ਇਹ ਹੁੰਦਾ ਵੀ ਇਕੱਲਾ ਹਾਰ ਜਿੱਤ ਨਹੀਂ ਵੇਖਣੀ ਹੁੰਦੀ, ਓਵਰਆਲ ਪਰਫਾਰਮੈਂਸ ਕੀ ਆ ਉਹ ਵੀ ਬੜੀ ਸੋਹਣੀ ਹੁੰਦੀ ਹੈ ਵੇਖਣ ਵਾਸਤੇ ਚੀਜ਼ ਹੁੰਦੀ ਹੈ।
ਹਾਂਜੀ, ਨਹੀਂ, ਗਿੱਲ ਨੂੰ ਲੋਕ ਕ੍ਰਿਟੀਸਾਈਜ਼ ਵੀ ਕੁਛ ਕਰ ਰਹੇ ਨੇ ਕਿ ਇਹ ਟੀਮ ਲਈ ਨਹੀਂ ਖੇਡ ਰਿਹਾ। ਸਰ, ਇੰਗਲੈਂਡ ਦੇ ਵਿੱਚ ਖੇਡਣਾ ਹੀ ਬਹੁਤ ਔਖਾ ਹੈ।
ਹੂੰ
ਇੰਗਲੈਂਡ ਦੇ ਵਿੱਚ ਉਹ ਬੱਸ ਕਰਾ ਦਿੰਦੇ ਨੇ ਜਦੋਂ ਸਵਿੰਗ ਹੁੰਦੀ ਆ, ਉਹ ਉੱਥੋਂ ਦਾ ਮੌਸਮ, ਉੱਥੋਂ ਦਾ ਮਾਹੌਲ।
ਹੂੰ ਜੀ।
ਤਾਂ ਇਹ ਹੁਣ ਸੀਰੀਜ਼ ਡਰਾਅ ਕਰਾ ਸਕਦੇ ਆ ਕਿਉਂਕਿ ਇੱਕ ਟੈਸਟ ਮੈਚ ਦਾ ਹੀ ਫਰਕ ਆ।
ਹਾਂਜੀ।
ਤਾਂ ਗਿੱਲ ਆਖੇ ਟੀਮ ਵਾਸਤੇ ਨਹੀਂ ਖੇਡ ਰਿਹਾ, ਉਹ ਠੀਕ ਹੈ, ਕ੍ਰਿਟਿਸਿਜ਼ਮ ਹੁੰਦਾ ਪਲੇਅਰ ਦਾ, ਪਰ ਮੈਨੂੰ ਨਹੀਂ ਲੱਗਦਾ ਕਿ ਇਸ ਤੋਂ ਵੱਧ ਕੋਈ ਡੈਡੀਕੇਟਡ ਬੰਦਾ ਹੋ ਸਕਦਾ ਯਾਰ।
ਉਹ ਹਾਂਜੀ, ਉਹ ਹਰੇਕ ਬੰਦੇ ਨਜ਼ਰੀਆ ਵੇਖਣ ਦਾ। ਹੂੰ ਜੀ ਜੀ ਜੀ।
ਹਰੇਕ ਪਾਰੀ, ਇੱਕ ਟੈਸਟ ਨੂੰ ਛੱਡ ਦਿਓ, ਹਰੇਕ ਪਾਰੀ ਉਹਨੇ ਜਾਂਬਾਜ਼ੀ ਨਾਲ ਖੇਡੀ ਆ, ਬਹਾਦਰੀ ਨਾਲ ਖੇਡੀ ਆ।
ਹੂੰ ਜੀ। ਹੂੰ।
ਤਾਂ ਬਹੁਤ ਔਖਾ ਹੈ। ਆਪਾਂ ਟੈਲੀਵਿਜ਼ਨ 'ਚ, ਹਾਂਜੀ, ਆਪਾਂ ਟੈਲੀਵਿਜ਼ਨ ਦੇ ਵਿੱਚ ਬਹਿ ਕੇ ਜਿਹੜੀਆਂ ਚੀਜ਼ਾਂ ਦੇਖਦੇ ਆ ਨਾ, ਆਪਾਂ ਨੂੰ ਸੌਖੀਆਂ ਮਹਿਸੂਸ ਹੁੰਦੀਆਂ।
ਉਹ ਰਨ ਬਣਾਉਣੇ ਵੀ ਟੀਮ ਵਾਸਤੇ ਹੀ ਐਡ ਹੁੰਦੇ ਆ ਜੀ ਓਵਰਆਲ। ਹੂੰ।
ਬਹੁਤ ਮਾਹੌਲ ਵੱਖਰੀ ਕਿਸਮ ਦਾ ਹੁੰਦਾ ਇੰਗਲੈਂਡ ਦੀਆਂ ਪਿੱਚਾਂ 'ਤੇ ਜਾ ਕੇ।
ਹਾਂ, ਇੰਨੇ ਸਾਰੇ ਸ਼ੋਰ ਸ਼ਰਾਬੇ 'ਚ ਲੋਕਾਂ ਦੇ ਵਿੱਚ।
ਹਾਂ ਸਰ, ਮੈਂ ਤਾਂ ਦੇਖਿਆ ਉਹ ਕਿਹੜਾ ਸੰਨ ਸੀ, ਸ਼ਾਇਦ 2007 ਵਾਲਾ, ਉੱਥੇ ਕੀ ਅਸ਼ਰ ਹੋ ਗਿਆ ਸੀ ਇਹਨਾਂ ਦਾ। ਕਿੱਡੇ ਤਕੜੇ ਪਲੇਅਰ ਸੀ, ਰਾਹੁਲ ਦਰਾਵਿੜ, ਸਚਿਨ ਤੇਂਦੁਲਕਰ, ਲਕਸ਼ਮਣ, ਕੀ ਹਾਲ ਕਰਤਾ ਸੀ ਉਹਨਾਂ ਨੇ, ਬਹੁਤ ਬੁਰੀ ਕੀਤੀ ਸੀ।
ਹੂੰ। ਜੀ ਜੀ ਜੀ। ਹੂੰ।